ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਸ ਤਰ੍ਹਾਂ ਤੁਸੀਂ ਮੈਨੂੰ ਇੱਥੇ ਪਿਆਰ ਦਿੱਤਾ ਹੈ ਨਾ YouTube ਦੇ ਉੱਪਰ, ਉੱਦਾਂ ਹੀ ਆਪਣਾ Instagram ਤੇ ਪੇਜ ਹੈ, ਉੱਥੇ ਜਾ ਕੇ ਮੇਰੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਜਿੱਦਾਂ ਮੈਂ ਸੂਟ ਪਾਇਆ ਹੈਗਾ, ਉਹ ਆਪਾਂ ਰੀਲ Instagram ਤੇ ਪਾਈ ਹੋਈ ਹੈ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋਗੇ, ਆਪਣੇ ਸੂਟ ਦੇ ਆਰਡਰ ਦੇ ਸਕਦੇ ਹੋਗੇ। ਬਾਕੀ ਆਪਾਂ ਆਰਡਰ ਦੇਣ ਲਈ ਆਪਣਾ WhatsApp ਹੀ ਰੱਖਿਆ ਹੋਇਆ ਹੈਗਾ। WhatsApp ਤੇ ਹੀ ਆਪਾਂ ਜਿਹੜੇ ਆਰਡਰ ਨੇਗੇ ਸਾਰੇ ਆਪਾਂ ਡੀਲ ਕਰ ਦਿਆਂਗੇ। ਤੁਸੀਂ ਉੱਥੇ ਜਾ ਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਜਿਹੜਾ ਮੇਰੇ ਸੂਟ ਪਾਇਆ ਹੈਗਾ, ਇਹ ਰਾਮਟੈਕਸ ਦਾ ਸੂਟ ਹੈ, ਪਿਓਰ ਕਾਟਨ ਦਾ, ਵਿਦਆਊਟ ਲਾਈਨਿੰਗ। ਜਿੱਦਾਂ ਹਜੇ ਵਿਦਆਊਟ ਲਾਈਨਿੰਗ ਆਪਣੇ ਇੰਡੀਆ ਦੇ ਵਿੱਚ ਸੂਟ ਪੈ ਰਹੇ ਨੇਗੇ ਹਨਾ, ਪਾ ਸਕਦੇ ਆਂਗੇ ਆਪਾਂ, ਤੁਸੀਂ ਉਸ ਤਰ੍ਹਾਂ ਲੈ ਸਕਦੇ ਹੋਗੇ। ਇਹਦੇ ਨਾਲ ਦੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ, ਹੋਰ ਕਲਰ ਦੇ ਵਿੱਚ ਵੀ ਨੇਗੇ। ਡਿਜ਼ਾਈਨ ਆਪਾਂ ਇਸ ਤਰ੍ਹਾਂ ਰੱਖਿਆ ਹੈਗਾ। ਸਭ ਤੋਂ ਪਹਿਲਾਂ ਦੇਖੋ, ਨੈਕ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ ਤੇ ਬਾਜੂ ਤੇ ਵੀ ਪਿੰਟੈਕਸ ਪਾਈਆਂ ਨੇਗੀਆਂ ਤੇ ਘੇਰੇ ਤੇ ਵੀ ਪਾਏ ਨੇ। ਦੁਪੱਟਾ ਮੈਂ ਇਹਦੇ ਨਾਲ ਹਾਫ ਪਿਓਰ ਦਾ ਰੱਖਿਆ ਹੈਗਾ। ਜੇ ਤੁਸੀਂ ਕੋਈ ਹੋਰ ਦੁਪੱਟਾ ਲੈਣਾ ਚਾਹੁੰਦੇ ਹੋਗੇ, ਹੋਰ ਵੀ ਲੈ ਸਕਦੇ ਹੋਗੇ। ਤੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਹੈਗਾ ਇਹਦਾ ਗਿਆਰਾਂ ਸੌ ਪਲੱਸ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਕੋਈ ਨਹੀਂ ਲਈ ਜਾਊਗੀ ਤੁਹਾਡੇ ਤੋਂ ਤੇ ਤੁਸੀਂ ਲੈ ਸਕਦੇ ਹੋਗੇ। ਇੱਥੇ ਸੂਟ ਪਿਆ ਸੀ, ਮੈਨੂੰ ਸੋਹਣਾ ਲੱਗਿਆ, ਮੈਂ ਸਟਿਚ ਕਰਵਾ ਲਿਆ। ਇਹਦੇ ਨਾਲ ਦੇ ਇੱਕ ਇੱਕ ਸੂਟ ਆਪਣੇ ਕੋਲ ਰਹਿ ਗਏ, ਆਪਾਂ ਤਿੰਨ ਤਿੰਨ ਸੂਟ ਲੈ ਕੇ ਆਏ ਸੀਗੇ। ਪਹਿਲਾਂ ਤੁਸੀਂ ਸੂਟ ਦੇਖ ਸਕਦੇ ਹੋਗੇ, ਦੇਖੋ ਮੇਰੇ ਵਾਲੇ ਨਾਲ ਦਾ ਹੀ ਹੈ, ਸੇਮ ਮੈਂ ਪਾਇਆ ਹੋਇਆ ਹੈਗਾ। ਤੇ ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ ਰਾਮਟੈਕਸ। ਜੋ ਮੈਂ ਵੀਡੀਓ ਦੇ ਵਿੱਚ ਗੱਲ ਕਹੂੰਗੀ, ਆਪਾਂ ਉਹੀ ਸੇਲ ਕਰਾਂਗੇ ਤੇ ਵਿਦਆਊਟ ਬ੍ਰਾਂਡ ਆਪਾਂ ਨਹੀਂ ਸੇਲ ਕਰਦੇ ਹੈਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਨਾਲ ਹੈਗੀ ਹੈਗੀ ਇਸ ਤਰ੍ਹਾਂ ਦੀ ਬਾਟਮ ਫਰੋਜ਼ੀ ਕਲਰ ਦੀ। ਬਹੁਤ ਸੋਹਣਾ ਲੱਗਿਆ ਮੈਨੂੰ ਇਹ ਕਲਰ, ਕੁਛ ਮੇਰੇ ਕੋਲ ਹੈ ਵੀ ਨਹੀਂ ਸੀਗਾ ਇਸ ਤਰ੍ਹਾਂ ਦਾ ਕਲਰ, ਤਾਂ ਕਰਕੇ ਤੁਸੀਂ ਵੀ ਉਸ ਤਰ੍ਹਾਂ ਦੇ ਕਲਰ ਲਿਆ ਕਰੋ ਵੀ ਜੋ ਤੁਹਾਡੇ ਕੋਲ ਤਕਰੀਬਨ ਵੈਸੇ ਸਾਰੇ ਹੀ ਹੁੰਦੇ ਨੇਗੇ, ਪਰ ਪ੍ਰਿੰਟ ਤਾਂ ਅਲੱਗ-ਅਲੱਗ ਹੁੰਦੇ ਨੇ, ਚਾਹੇ ਕਲਰ ਮੈਚ ਕਰ ਜਾਣ ਪ੍ਰਿੰਟ ਦਾ। ਇੱਦਾਂ ਤਾਂ ਇੱਕ ਕਲਰ ਦੇ ਦੋ ਦੋ ਤਿੰਨ ਤਿੰਨ ਸੂਟ ਆਪਣੇ ਕੋਲ ਹੁੰਦੇ ਨੇਗੇ। ਤੇ ਦੇਖ ਸਕਦੇ ਹੋ ਤੁਸੀਂ, ਜਿਵੇਂ ਮੈਂ ਸਿਲਾਈ ਕਰਵਾਇਆ, ਤੁਸੀਂ ਆਪਣੇ ਟੇਲਰ ਤੋਂ ਇਸ ਤਰ੍ਹਾਂ ਸਟਿਚਿੰਗ ਕਰਵਾ ਸਕਦੇ ਹੋਗੇ ਤੇ ਜਿੱਥੋਂ ਤੁਹਾਡੀ ਫਿਟਿੰਗ ਸਹੀ ਆਉਂਦੀ ਹੈ, ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਦੇਖੋ ਜੀ, ਯੈਲੋ ਕਲਰ ਹੈਗਾ, ਮਸਟਰਡ ਯੈਲੋ ਜਿਹਾ ਕਲਰ ਹੈਗਾ, ਕੋਈ ਭੜਕੀਲਾ ਕਲਰ ਨਹੀਂ ਹੈਗਾ, ਸੋਬਰ ਜਿਹੀ ਕਲੈਕਸ਼ਨ ਹੈਗੀ ਅੱਜ ਵਾਲੀ। ਤੇ ਨਾਲ ਰਹੇਗੀ ਯੈਲੋ ਬਾਟਮ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਕੱਪੜਾ ਮੈਂ ਪਾਇਆ ਹੋਇਆਗਾ, ਕੰਫਰਟੇਬਲ ਹੈਗਾ ਫੁੱਲ।
ਤੇ ਤੀਜਾ ਕਲਰ ਇਹਦੇ ਵਿੱਚ ਹੈਗਾ ਗਾ ਪਿੰਕ ਕਲਰ। ਦੇਖੋ ਜੀ, ਪਿੰਕ ਕਲਰ ਇਹਦੇ ਵਿੱਚ ਹੈਗਾ ਗਾ ਤੇ ਪਿੰਕ ਵੀ ਲੈ ਸਕਦੇ ਹੋਗੇ ਤੁਸੀਂ, ਯੈਲੋ ਵੀ ਲੈ ਸਕਦੇ ਹੋਗੇ, ਫਰੋਜ਼ੀ ਵੀ ਲੈ ਸਕਦੇ ਹੋਗੇ। ਦੇਖੋ, ਇਹ ਸੂਟ ਦੇ ਮੈਨੂੰ ਕਾਫੀ ਜ਼ਿਆਦਾ ਮੈਸੇਜ ਆਏ ਸੀਗੇ ਵੀ ਤੁਸੀਂ ਇਹਦੇ ਨਾਲ ਦੀ ਆਪਾਂ ਨੂੰ ਫੋਟੋਆਂ ਸ਼ੇਅਰ ਕਰੋ, ਹਨਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਇੰਨੀਆਂ ਪਿਕਸ ਨਹੀਂ ਸ਼ੇਅਰ ਕਰ ਸਕਦੀ, ਕਿਉਂਕਿ ਮੇਰੇ ਇਕੱਲੀ ਹੋਣ ਕਰਕੇ ਕੰਮ, ਹੁਣ ਵੀ ਇੱਧਰ ਇੰਨੇ ਪਾਰਸਲ ਪਏ ਨੇਗੇ, ਸਾਰੇ ਮੈਂ ਲਗਾਉਣੇ ਨੇਗੇ ਤੇ ਬਾਹਰਲੀਆਂ ਭੈਣਾਂ ਦੇ ਪਾਰਸਲ ਨੇਗੇ, ਹਨਾ, ਉਹਨਾਂ ਨੂੰ ਫਿਟਿੰਗ ਚੈੱਕ ਕਰਵਾਉਣੀ ਹੈਗੀ ਤੇ ਫਿਰ ਉਹਨਾਂ ਦੇ ਨੈਕਸਟ ਆਰਡਰਾਂ ਦੀ ਮੈਂ ਬੁਕਿੰਗ ਕਰਨੀ ਹੈ। ਤਾਂ ਕਰਕੇ ਹਨਾ ਵੀ ਕੁਛ ਨਾ ਕੁਛ ਇੱਧਰ ਸਟਿਚਿੰਗ ਵਾਲੇ ਹੋਏ ਪਏ ਨੇ ਵੀ ਮੈਂ ਸਾਰੇ ਪਾਰਸਲ ਲਾਉਣੇ, ਇੰਡੀਆ ਦੇ ਵਿੱਚ ਪਾਰਸਲ ਲਾਉਣੇ ਨੇਗੇ ਤੇ ਕਾਫੀ ਪਾਰਸਲ ਜਾਣਗੇ ਮੇਰੇ ਕੱਲ੍ਹ ਨੂੰ ਤੇ ਆਪਾਂ ਭੇਜ ਦਿਆਂਗੇ। ਕੁਛ ਕੁਛ ਕੁ ਪੇਮੈਂਟਾਂ ਰਹਿੰਦੀਆਂ ਨੇ ਕਰਕੇ ਦੀਦੀ ਉਹਨਾਂ ਨੂੰ ਮੈਸੇਜ ਵੀ ਤੁਸੀਂ ਕਰ ਦਿਓ ਪੇਮੈਂਟ ਤੇ ਆਪਾਂ ਪਾਰਸਲ ਭੇਜ ਦਾਂਗੇ। ਤੇ ਹੁਣ ਜਿਹੜੀ ਮੈਂ ਕਲੈਕਸ਼ਨ ਦਿਖਾਉਣ ਚਾਹੂੰਗੀ, ਬਹੁਤ ਹੀ ਧਮਾਕੇਦਾਰ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ ਤੇ ਫਟਾਫਟ ਆਪਣਾ ਆਰਡਰ ਹੈ ਜਿਹੜਾ ਤੁਸੀਂ ਦਿੰਦੇ ਜਾਇਓ ਇਹ ਸੂਟਾਂ ਦਾ, ਕਿਉਂਕਿ ਬਹੁਤ ਲਿਮਟਿਡ ਸਟਾਕ ਹੈਗਾ। ਫਿਰ ਇਹ ਸੂਟ ਆਉਣ ਨਾ ਆਉਣ ਮੇਰੀ ਕੋਈ ਗਰੰਟੀ ਨਹੀਂ ਹੈਗੀ। ਦੇਖੋ, ਕੋਈ ਕਮੀ ਨਹੀਂ ਹੈਗੀ ਸੂਟ ਦੇ ਵਿੱਚ, ਇੰਨਾ ਕੁ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਜਿੰਨਾ ਵੀ ਕਹਿ ਦੋ। ਦੇਖੋ ਜੀ, ਤੇ ਦੇਖੋ ਜੀ, ਇਹ ਇਹਦਾ ਘੇਰਾ ਬਣਿਆ ਹੋਇਆ, ਬਲੌਕ ਪੇਂਟਿੰਗ ਹੋਈ ਹੋਈ ਹੈਗੀ, ਪਲੱਸ ਆਰੀ ਵਰਕ ਹੋਇਆ ਹੋਇਆ ਹੈਗਾ। ਸਟੱਫ ਦੀ ਗੱਲ ਕਰਾਂ ਮੈਂ, ਸਟੱਫ ਬਰਬਰੀ ਦੇ ਵਿੱਚ ਹੈਗਾ ਇਹ ਵਾਲਾ। ਜਿਹੜਾ ਇਹ ਵਾਲਾ ਡਿਜ਼ਾਈਨ ਆਊਗਾ ਨੈਕ ਤੇ ਆਊਗਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਘੇਰੇ ਦਾ ਆ ਗਿਆ, ਇਹ ਆ ਗਿਆ ਬਾਜੂ ਤੇ। ਇਹਨੂੰ ਤੁਸੀਂ ਜਦੋਂ ਸੋਹਣਾ ਸੋਹਣਾ ਸਟਿਚ ਕਰਵਾਓਗੇ, ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ ਸਿਲਾਈ ਹੋ ਕੇ। ਬਰਬਰੀ ਦੇ ਉੱਪਰ ਵੀ ਕੁਛ ਹਟ ਕੇ ਜਿਹੀ ਚੀਜ਼ ਆਈ ਹੈਗੀ। ਦੇਖੋ ਕਿੰਨੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਬਾਟਮ ਦੀ ਗੱਲ ਕਰਾਂ, ਪਿਓਰ ਕਰੇਪ ਦੀ ਬਾਟਮ ਹੈਗੀ। ਤੁਸੀਂ ਸਟੱਫ ਦੇਖੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ ਸਟੱਫ ਤੇ ਕਰੇਪ ਦਾ। ਦੇਖੋ ਜੀ, ਥੋੜਾ ਜਿਹਾ ਲਾਈਟ ਐਂਡ ਡਾਰਕ ਲੱਗ ਰਿਹਾ ਹੋਣਾ, ਬਾਟਮ ਤੁਹਾਨੂੰ ਡਾਰਕ ਲੱਗ ਰਹੀ ਹੋਣੀ ਨਾ, ਜਦੋਂ ਇਹਦੇ ਨੀਚੇ ਤੁਸੀਂ ਟਾਪਟਾ ਲਗਾਓਗੇ ਇਸ ਕਲਰ ਦਾ ਬੇਸ ਨਾਲ ਦਾ, ਤਾਂ ਫਿਰ ਇਹ ਸੇਮ ਕਲਰ ਹੋ ਜਾਊਗਾ। ਹੈਗਾ ਇਹ ਵੀ ਲਵੈਂਡਰ ਹੈਗਾ। ਕੁਝ ਲਾਈਟਾਂ ਪੈ ਰਹੀਆਂ ਨੇਗੀਆਂ ਜੀ, ਮਤਲਬ ਕੱਪੜਿਆਂ ਤੇ ਲਾਈਟਾਂ ਜ਼ਿਆਦਾ ਹੋਣ ਕਰਕੇ ਰੂਮ ਦੇ ਵਿੱਚ ਲਾਈਟਾਂ ਪੈ ਰਹੀਆਂ ਨੇਗੀਆਂ ਤੇ ਤਾਂ ਕਰਕੇ ਨਾ ਸੇਮ ਕੋਈ ਵੀ ਉਹ ਨਹੀਂ ਹੈਗਾ ਵੀ ਤੁਹਾਨੂੰ ਫਰਕ ਰਹੂਗਾ। ਜਦੋਂ ਇਹਦੇ ਨੀਚੇ ਟਾਪਟਾ ਲੱਗ ਕੇ ਡਾਈ ਕਰਵਾ ਕੇ ਤੁਸੀਂ ਟਾਪ ਲਾਓਗੇ ਨਾ ਲਵੈਂਡਰ ਕਲਰ ਦਾ, ਸੇਮ ਬਾਟਮ ਨਾਲ ਮੈਚ ਹੋਊਗਾ। ਇੰਨਾ ਕੁ ਜ਼ਿਆਦਾ ਸੋਹਣਾ ਬਣੂਗਾ ਨਾ ਚੀਜ਼ ਕੁਛ ਹਟ ਕੇ ਜੀ। ਤੇ ਤੁਸੀਂ ਦੁਪੱਟਾ ਦੇਖੋ, ਢਾਈ ਮੀਟਰ ਦਾ ਦੁਪੱਟਾ ਹੈ, ਚੁਤਾਲੀ ਇੰਚ ਪਣਾ। ਦੇਖੋ, ਇਸ ਤਰ੍ਹਾਂ ਦੁਪੱਟਾ ਰੈਡੀ ਹੋਇਆ ਹੋਇਆਗਾ। ਪ੍ਰਾਈਸ ਰਹੂਗਾ ਜੀ ਇਹਦਾ ਪੈਂਤੀ ਸੌ ਪਲੱਸ ਸ਼ਿਪਿੰਗ ਹੈਗੀ। ਤੇ ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋਗੇ। ਜਿੱਦਾਂ ਤੁਸੀਂ ਪਾਰਟੀ ਵੇਅਰ, ਕੋਈ ਵੀ ਤੁਹਾਡੇ ਛੋਟਾ ਮੋਟਾ ਫੰਕਸ਼ਨ ਹੈਗਾ, ਤਾਂ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਅਗਲਾ ਕਲਰ ਆ ਜਾਊਗਾ ਫਰੋਜ਼ੀ। ਜਿਵੇਂ ਜਿਵੇਂ ਸੂਟਾਂ ਦੇ ਨੀਚੇ ਟਾਪਟੇ ਲਗਾਈ ਚੱਲੋਗੇ, ਸਾਰੇ ਬਾਟਮ ਨਾਲ ਮੈਚ ਕਰੀ ਜਾਣਗੇ, ਕਿਉਂਕਿ ਬਰਬਰੀ ਦੀ, ਪਿਓਰ ਬਰਬਰੀ ਦੇ ਵਿੱਚ ਹੈਗਾ ਇਹ ਸਾਰਾ ਸਟੱਫ। ਤੁਹਾਨੂੰ ਸਾਰੇ ਕਲਰ ਬਾਟਮ ਦੇ ਵਿੱਚ ਡਾਰਕ ਲੱਗਣਗੇ, ਪਰ ਜਦੋਂ ਇਹਦੇ ਨੀਚੇ ਟਾਪਟਾ ਲੱਗ ਗਿਆ, ਸੇਮ ਕਲਰ ਹੋ ਜਾਊਗਾ। ਤੁਹਾਨੂੰ ਇਹ ਵੀ ਮੈਂ ਨਾਲ ਸਮਝਾ ਦੂੰਗੀ ਵੀ ਇਦਾਂ ਹੀ ਹੋ ਜਾਊਗਾ। ਸੇਮ ਘੇਰਾ ਰਹੂਗਾ, ਬਾਜੂ ਤੇ ਨੈਕ ਦੇ ਉੱਪਰ ਵਰਕ ਹੈਗਾ, ਸੇਮ ਦੁਪੱਟਾ ਰਹੇਗਾ। ਦੁਪੱਟੇ ਦੀ ਸਾਰਿਆਂ ਦੀ ਪ੍ਰਿੰਟਿੰਗ ਇੱਕੋ ਜਿਹੀ ਆ। ਤੇ ਬਾਕੀ ਮੈਂ ਤੁਹਾਨੂੰ ਖੋਲ ਕੇ ਦਿਖਾ ਦੂੰਗੀ, ਫਿਰ ਤੁਸੀਂ ਕਹਿ ਦਿੰਦੇ ਹੋ ਬਾਅਦ ਚ ਵੀ ਫੋਟੋ ਪਾ ਦਿਓ, ਹਨਾ। ਦੇਖੋ ਜੀ, ਪ੍ਰਾਈਸ ਇਹਦਾ ਵੀ ਸਾਢੇ ਪੈਂਤੀ ਸੌ ਰਹੂਗਾ। ਆਪਣਾ ਫਟਾਫਟ ਆਰਡਰ ਕਰਕੇ ਸੂਟ ਰਖਵਾ ਲਿਓ, ਕਿਉਂਕਿ ਇਹ ਆਪਾਂ ਪਤਾ ਕੀਤਾ ਸੀਗਾ, ਬਹੁਤ ਲਿਮਟਿਡ ਜਿਹਾ ਸਟਾਕ ਸੀਗਾ, ਤਾਂ ਕਰਕੇ ਫਿਰ ਇਹ ਕਹਿੰਦੇ ਦੁਬਾਰਾ ਰਿਪੀਟ ਤੇ ਸ਼ਾਇਦ ਹੀ ਆਵੇ। ਇਹ ਵੀ ਤੁਸੀਂ ਸੂਟ ਚੈੱਕ ਕਰ ਸਕਦੇ ਹੋਗੇ, ਸੀ ਗ੍ਰੀਨ ਕਲਰ ਦਾ ਸੂਟ ਹੈਗਾ, ਪਿਸਤਾ ਜਿਹਾ। ਦੇਖੋ, ਤੇ ਵੀ ਘੇਰਾ ਵਰਕ ਹੋਇਆ ਹੋਇਆਗਾ ਤੇ ਨੈਕ ਹੈਗਾ, ਬਾਜੂ ਨੇਗੀਆਂ, ਪੌਂਚੇ ਤੇ ਕੋਈ ਵੀ ਵਰਕ ਨਹੀਂ ਹੈਗਾ। ਇਹਦੀ ਵੀ ਤੁਹਾਨੂੰ ਬਾਟਮ ਡਾਰਕ ਲੱਗੂਗੀ। ਸੇਮ ਮੈਂ ਪਹਿਲਾਂ ਵੀ ਦੱਸਿਆ ਹਨਾ, ਮੈਂ ਇਕੱਲੇ ਇਕੱਲੇ ਸੂਟ ਨਾਲ ਤੁਹਾਨੂੰ ਦੱਸ ਰਹੀ ਹਾਂ ਵੀ ਤੁਸੀਂ ਜਦੋਂ ਇਹਦੇ ਨੀਚੇ ਟਾਪਟਾ ਲੱਗ ਗਿਆ, ਫਿਰ ਇਹ ਸਹੀ ਹੋ ਜਾਣਾਗਾ। ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਦੇਖੋ, ਖੁੱਲਾ ਡੁੱਲਾ ਹੈਗਾ ਪੂਰਾ ਦੁਪੱਟਾ। ਕਲਰ ਸਾਰੇ ਸੋਹਣੇ ਨੇ, ਜਿੱਦਾਂ ਅੱਜ ਕੱਲ੍ਹ ਕੁੜੀਆਂ ਪਾਉਂਦੀਆਂ ਨੇ ਨਾ ਵੀ ਸੋਬਰ ਜਿਹੇ ਕਲਰ, ਤੇ ਉੱਦਾਂ ਸਾਰੇ ਆਪਾਂ ਦੋ ਕਲਰ ਲੈ ਕੇ ਆਏ ਆਂਗੇ। ਇਹ ਮੈਨੂੰ ਕਾਫੀ ਜ਼ਿਆਦਾ ਸੋਹਣਾ ਸੂਟ ਲੱਗਿਆ ਕਰੀਮ ਦੇ ਵਿੱਚ, ਤੇ ਆਪਾਂ ਦੋ ਕਲਰ ਲੈ ਕੇ ਆਏ ਆਂਗੇ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਘੇਰਾ ਆ ਗਿਆ, ਨੈਕ ਆ ਗਿਆ ਤੇ ਉਹ ਆ ਗਈ ਬਾਜੂ ਆ ਗਈ, ਉਹ ਬਾਜੂ ਆ ਗਈਆਂ ਤੇ ਨਾਲ ਹੈਗੀ ਹੈਗੀ ਪਿਓਰ ਕਰੇਪ ਦੀ ਬਾਟਮ ਤੇ ਨਾਲ ਰਹੇਗਾ ਕਰੀਮ ਕਲਰ ਦਾ ਦੁਪੱਟਾ। ਮੈਨੂੰ ਇਹ ਕਲਰ ਕਾਫੀ ਜ਼ਿਆਦਾ ਸੋਹਣਾ ਲੱਗਿਆ। ਮੇਰੇ ਕੋਲ ਕਰੀਮ ਕਲਰ ਦਾ ਸੂਟ ਨਹੀਂ ਹੈਗਾ। ਜੇ ਸੂਟ ਕੋਈ ਬਚ ਗਿਆ, ਆਪਾਂ ਕਰੀਮ ਦੇ ਵਿੱਚ ਜ਼ਰੂਰ ਬਣਵਾਵਾਂਗੇ। ਤੁਸੀਂ ਦੇਖ ਸਕਦੇ ਹੋ ਤੇ ਆਪਾਂ ਲੈਸ ਵਗੈਰਾ ਵੀ ਲਗਾਵਾਂਗੇ ਫਿਰ ਮਲਟੀ ਕਲਰ ਦੀ ਟਾਈ ਐਂਡ ਡਾਈ, ਮਤਲਬ ਮਲਟੀ ਕਲਰ ਦੀ ਲੈਸ ਉਸ ਤਰ੍ਹਾਂ ਲਗਾਵਾਂਗੇ। ਠੀਕ ਹੈ ਜੀ। ਅੱਜ ਸੀਗੀ ਇਹ ਬਹੁਤ ਜ਼ਿਆਦਾ ਸੋਹਣੀ ਪਿਆਰੀ ਜਿਹੀ ਕਲੈਕਸ਼ਨ ਤੁਹਾਡੇ ਲਈ ਅਸੀਂ ਲੈ ਕੇ ਆਏਂਗੇ। ਆਪਣਾ ਫਾਸਟਲੀ ਆਰਡਰ ਕਰ ਦਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਕਮੈਂਟ ਕਰਕੇ ਜਰੂਰ ਦੱਸ ਦਿਓ। ਕੱਲ੍ਹ ਕਾਫੀ ਭੈਣਾਂ ਦੇ ਕਮੈਂਟ ਆਏ ਸੀ, ਆਪਾਂ ਸਿੰਪਲ ਹੀ ਸਲਵਾਰ ਰੱਖਾਂਗੇ, ਟਾਈ ਐਂਡ ਡਾਈ ਨਹੀਂ ਕਰਵਾਉਂਦੇ ਹੈਗੇ, ਇਕੱਲੇ ਦੁਪੱਟੇ ਟਾਈ ਐਂਡ ਡਾਈ ਕਰਵਾ ਦਾਂਗੇ। ਠੀਕ ਹੈ ਜੀ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।